ਮੇਰਾ ਨਾਮ ਸਚਿਨ ਧੰਗਾਨ ਆ ਜੀ। ਮੈਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦਾ ਪ੍ਰਧਾਨ ਹਾਂ ਤੇ ਅੱਜ ਤਾਜਪੁਰ ਰੋਡ ਤੇ ਈਡਬਲਯੂਐਸ ਕਲੋਨੀ ਦੇ ਵਿੱਚ ਗੁੱਗਾ ਜਾਹਰ ਪੀਰ ਜੀ ਦਾ ਪੰਜਵਾਂ ਜਿਹੜਾ ਮੇਲਾ ਕਰਾਇਆ ਜਾ ਰਿਹਾ ਤੇ ਲੰਗਰ ਵਿੱਚ ਵਿਸ਼ਾਲ ਲੰਗਰ ਕਰਾਇਆ ਜਾ ਰਿਹਾ। ਮੈਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਤੇ ਜਿਨ੍ਹਾਂ ਨੇ ਅੱਜ ਇਹ ਲੰਗਰ ਦਾ ਤੇ ਮੇਲੇ ਦਾ ਪ੍ਰੋਗਰਾਮ ਕਰਾਇਆ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਜਿੰਨੇ ਸੰਗਤਾਂ ਸਾਰਿਆਂ ਨੂੰ ਕਹੂੰਗਾ ਵੀ ਗੁਰੂ ਪੀਰ ਤੋਂ ਸਾਰਿਆਂ ਦੀ ਮੁਰਾਦਾਂ ਪੂਰੀਆਂ ਕਰਨ ਤੇ ਇੱਦਾਂ ਦੇ ਵਿਸ਼ਾਲ ਮੇਲੇ ਲੰਗਰ ਹੁੰਦੇ ਰਹਿਣ।
ਨੌਜਵਾਨ ਯੂਥ ਨੂੰ ਕੀ ਮੈਸੇਜ ਦੋਗੇ ਜਿਹੜੇ ਨਸ਼ੇ ਨੂੰ ਲੈ ਕੇ?
ਦੇਖੋ, ਜੇ ਨੌਜਵਾਨ ਵੀਰ ਸਾਡੇ ਧਾਰਮਿਕ ਕੰਮਾਂ 'ਚ ਰਹਿਣਗੇ ਤੇ ਨਸ਼ਿਆਂ ਤੋਂ ਆਪੇ ਹੀ ਦੂਰ ਰਹਿਣਗੇ। ਇੱਦਾਂ ਦੇ ਧਾਰਮਿਕ ਤੇ ਚੰਗੇ ਕੰਮ ਹੁੰਦੇ ਰਹਿਣੇ ਚਾਹੀਦੇ ਆ, ਜਿਹਦੇ ਨਾਲ ਨੌਜਵਾਨਾਂ ਦਾ ਧਿਆਨ ਚੰਗੇ ਕੰਮਾਂ 'ਚ ਰਹੇ।
मैं अनिल ठाकुर। आज हम सभी लोग, सभी भाईचारा, सभी लोग यहाँ पे ईडब्ल्यूएस कॉलोनी, जहाँ पे हमारे बड़े भाई गुरुजी राहुल गुरुजी, जो कि समाज की बहुत सेवा कर रहे हैं और ये सभी समाज के यूथ को अपने और खींच रहे हैं और धार्मिक और हमारे गोगा मड़ी जी जो हमारे पीर हैं, उनके लड़ लगा रहे हैं। ये गुरुजी हमारे राहुल भाई साहब आज कई सालों से ये लंगर की सेवा कर रहे हैं और समाज की सेवा कर रहे हैं और हम सभी भाईचारा इनके साथ जुड़े हुए हैं। और हम आगे ये आश्वासन और ये हम लोग ये आश्वासन करते हैं कि राहुल गुरुजी, आप हम सभी को बढ़िया रास्ते लगाओगे और आप जब भी हमें मैसेज दोगे, हम सभी वक्त वक्त अपने जितने भी भाईचारा सबको लेके पहुंचेंगे। ये पांचवा भंडारा है और हम गोगा मड़ी पीर जी से और सभी हमारे गुरु जी का आशीर्वाद लेके हम चाहते हैं कि सालों साल ये भंडारा चलता रहे और लाखों हज़ारों की गिनती में गरीब लोग आएँ और खा के जाएं।
ਗੱਲ ਕਰੀਏ ਯੂਥ ਦੀ, ਤੁਸੀਂ ਯੂਥ ਦੀ ਗੱਲ ਕੀਤੀ, ਯੂਥ ਹਮੇਸ਼ਾ ਹੀ ਦੇਖੋ ਨਸ਼ੇ ਦੇ ਵੱਲ ਜਾ ਰਿਹਾ, ਕੁੜੀਆਂ ਨੂੰ ਛੇੜਦਾ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਯੂਥ ਇਸ ਤਰੀਕੇ ਦੇ ਗਲਤ ਕੰਮ ਕਰ ਰਹੇ ਨੇ?
देखिए, यूथ जो है, यूथ एक हमारी इंडिया की एक पहचान है। इंडिया में सबसे ज़्यादा यूथ है। यूथ को अगर हम अच्छे तरफ लगाएंगे तो यूथ अच्छी तरफ जाएगा। यूथ को गाइड करने के लिए कोई जो हमारे जो मान लीजिए कोई यूथ को गाइड कर दे अच्छा, तो यूथ अच्छे पासे जाएगा। अगर यूथ को कोई गलत गाइड करेगा तो वो गलत जाएगा। और रही बात हम करते हैं आज पंजाब की बात, पंजाब एक रंगला पंजाब था आज के टाइम में, पर लेकिन पंजाब में इतना नशा बढ़ गया है। वो कुछ सरकारों की गलती है, कुछ यहाँ के रह रहे जो पॉलिटिशियंस हैं उनकी गलती है। पर चलो, हम उस चीज़ पे नहीं जाते हैं। हम ये इतना कहना चाहते हैं, सभी यूथ को मैं ये मैसेज देना चाहता हूँ, जितने यूथ के लोग हैं, जितने मेरे भाई बंधु हैं, वो सब लोग आप अच्छे काम करिए, अच्छे लोगों के साथ जुड़िए, अच्छे कामों में उपराले में साथ दीजिए, तभी आपका भला है और आपके परिवार का भला है।
ਮੇਰਾ ਨਾਮ ਚੰਦਨ ਚਨਾਰੀਆ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਇਹ ਭੰਡਾਰਾ ਤੁਸੀਂ ਕਰਾ ਰਹੇ ਹੋ, ਕਿੰਨੇ ਸਾਲ ਤੋਂ ਕਰਾ ਰਹੇ ਹੋ, ਕਿਹੜੀ ਜਗ੍ਹਾ ਤੇ ਕਰਾ ਰਹੇ ਹੋ ਤੁਸੀਂ?
ਸਾਡੇ ਰਾਹੁਲ ਭਗਤ ਜੀ ਜਿਹੜੇ ਲੰਬੇ ਸਮੇਂ ਤੋਂ ਧਰਮ ਸਮਾਜ ਦੀ ਔਰ ਸਰਵ ਸਮਾਜ ਜਿਹੜੀ ਸੇਵਾ ਕਰਦੇ ਆ, ਔਰ ਹਰ ਸਾਲ ਹੀ ਮੈਂ ਸਮਝਦਾ ਇਹ ਗੁੱਗਾ ਨੌਮੀ ਨੂੰ ਜਿਹੜਾ ਇਹਨਾਂ ਦਾ ਜਿਹੜਾ ਲੰਗਰ ਸਮਰਪਿਤ ਹੁੰਦਾ, ਔਰ ਹਰ ਸਾਲ ਇਹ ਲੰਗਰ ਲਾ ਕੇ ਪੂਰੇ ਸਮਾਜ ਨੂੰ ਇਹ ਸੁਨੇਹਾ ਦਿੰਦੇ ਆ ਕਿ ਆਪਾਂ ਸਾਰਿਆਂ ਨੂੰ ਬੁਰਾਈਆਂ ਤੋਂ ਹਟ ਕੇ ਧਰਮ ਕੌਮ ਦੇ ਲਈ ਆਪਣਾ ਕੰਮ ਜਿਹੜਾ ਕਰਨਾ ਚਾਹੀਦਾ ਔਰ ਸਰਵ ਸਮਾਜ ਜਿਹੜੀ ਸੇਵਾ ਕਰਨੀ ਚਾਹੀਦੀ।
ਮੇਰਾ ਰਵੀ ਕੁਮਾਰ ਨਾਮ ਆ ਜੀ।
ਹਾਂਜੀ, ਜਿਹੜਾ ਅੱਜ ਲੰਗਰ ਲਗਾਇਆ ਗਿਆ, ਕਿੱਥੇ ਲਗਾਇਆ ਗਿਆ ਔਰ ਕਿਸ ਚੀਜ਼ ਦਾ ਲਗਾਇਆ ਗਿਆ?
ਇਹ ਲੰਗਰ ਜਿਹੜਾ ਲਾਇਆ ਗਿਆ ਵਾ ਜਾਹਰ ਵੀਰ ਗੁੱਗਾ ਵੀਰ ਜੀ ਦੇ ਯਾਦ ਵਿੱਚ ਹਰ ਸਾਲ ਰਾਹੁਲ ਭਗਤ ਜੀ ਜਿਹੜਾ ESW colony ਦੇ ਵਿੱਚ ਲਾਉਂਦੇ ਨੇ। ਇੱਥੇ ਹੋਰ ਵੀ ਅੱਡ ਅੱਡ ਥਾਵਾਂ ਤੋਂ, ਅੱਡ ਅੱਡ ਸ਼ਹਿਰ ਤੋਂ ਸੰਗਤਾਂ ਪਹੁੰਚੀਆਂ ਨੇ। ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਸਾਡੇ ਰਾਹੁਲ ਭਗਤ ਜੀ ਅਤੇ ਉਹਨਾਂ ਦੀ ਟੀਮ ਅਤੇ ਉਹਨਾਂ ਦੇ ਦੋਸਤ, ਉਹਨਾਂ ਦੇ ਚੇਲੇ, ਉਹਨਾਂ ਦੇ ਜਿੰਨੇ ਵੀ ਮੈਂਬਰ ਹੈਗੇ ਨੇ, ਬੜੀ ਧੂਮਧਾਮ ਨਾਲ ਮਨਾਉਂਦੇ ਨੇ, ਹਰ ਸਾਲ ਮਨਾਉਂਦੇ ਨੇ। ਅਤੇ ਅਸੀਂ ਇੰਨਾ ਕੁ ਕੁਛ ਕਹਿੰਦੇ ਹੋਏ, ਜਾਹਰ ਵੀਰ ਪੀਰ ਗੁੱਗਾ ਪੀਰ ਕੀ ਜੈ, ਜਾਹਰ ਵੀਰ ਪੀਰ ਗੁੱਗਾ ਪੀਰ ਕੀ
ਕਿੰਨੇ ਸਾਲ ਹੋ ਗਏ ਇਸ ਲੰਗਰ ਦੇ ਵਿੱਚ?
ਇਸ ਲੰਗਰ ਨੂੰ ਲਾਉਂਦੇ ਹੋਏ ਘੱਟੋ ਘੱਟ ਸਾਨੂੰ 5, 6, 7 ਸਾਲ ਹੋ ਚੁੱਕੇ ਨੇ ਅਤੇ ਅੱਗੇ ਵੀ ਰਾਹੁਲ ਭਗਤ ਜੀ ਜਿੱਦਾਂ ਸਾਨੂੰ ਸੁਨੇਹਾ ਲਾਉਣਗੇ, ਇਹ ਲੰਗਰ ਦੇ ਵਿੱਚ ਜ਼ਰੂਰ ਹਾਜ਼ਰ ਹੋਵਾਂਗੇ।
ਸਰ, ਇੱਕ ਮੇਰਾ ਮੈਸੇਜ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਜਿਹੜੇ ਨਸ਼ੇ ਨੂੰ ਲੈ ਕੇ ਧਾਰਮਿਕ ਸਥਾਨ ਤਾਂ ਭੁੱਲ ਹੀ ਗਈ ਹੈ, ਉਹਨਾਂ ਨੂੰ ਕੀ ਮੈਸੇਜ ਦਿਓ?
ਮੈਂ ਉਹਨਾਂ ਨੂੰ, ਆਪਣੇ ਭਰਾਵਾਂ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਮਿੱਤਰਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵਾਂ, ਇਹ ਜਿਹੜਾ ਨਸ਼ਾ ਤੁਸੀਂ ਕਰ ਰਹੇ ਹੋ ਜਾਂ ਕਰਾਉਂਦੇ ਆ, ਇਹ ਨਸ਼ੇ ਨੂੰ ਹਟ ਕੇ ਆਪਾਂ ਧਾਰਮਿਕ ਕੰਮ ਵੱਲ ਚੱਲੀਏ, ਵਧੀਆ ਕੰਮ ਕਰੀਏ, ਵਧੀਆ ਸੋਚ ਰੱਖੀਏ। ਜੇ ਆਪਾਂ ਧਾਰਮਿਕ ਕੰਮ ਵੱਲ ਚੱਲਾਂਗੇ, ਨਸ਼ੇ ਵੱਲ ਸਾਡਾ ਧਿਆਨ ਨਹੀਂ ਰਹੂਗਾ ਅਤੇ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਅਤੇ ਜਿਹੜਾ ਸਾਡਾ ਯੂਥ ਆ, ਜਿਹੜਾ ਗਲਤ ਪਾਸੇ ਜਾ ਰਿਹਾ ਵਾ, ਉਹ ਗਲਤ ਪਾਸੇ ਨਹੀਂ ਜਾਊਗਾ।
ਮੈਂ ਰਾਹੁਲ ਭਗਤ, EWS colony ਲੁਧਿਆਣੇ ਤੋਂ, ਅਤੇ ਇਹ ਜਾਹਰ ਵੀਰ ਗੁੱਗਾ ਪੀਰ ਜੀ ਦਾ ਭੰਡਾਰਾ ਹਰ ਸਾਲ ਅਸੀਂ ਕਰਦੇ ਹਾਂ। 5 ਸਾਲ ਹੋ ਗਏ ਸੇਵਾ ਅਸੀਂ ਕਰ ਰਹੇ ਹਾਂ ਅਤੇ ਇੱਦਾਂ ਹੀ ਹਰ ਸਾਲ ਕਰਦੇ ਰਵਾਂਗੇ।
ਕਿੰਨਵਾਂ ਭੰਡਾਰਾ ਹੈ?
ਪੰਜਵਾਂ।
ਪੰਜਵਾਂ ਭੰਡਾਰਾ ਕਿੱਥੇ ਕਰਕੇ ਕਰ ਰਹੇ ਹੋ ਤੁਸੀਂ?
EWS colony, Vardhman back side.
ਕਿਹੜੇ ਕਿਹੜੇ ਮੁੱਖ ਮਹਿਮਾਨ ਆਏ ਨੇ ਤੇ ਕਿਹੜੇ ਕਿਹੜੇ ਔਰ ਉਪਰਾਲੇ ਕੀਤੇ ਗਏ ਨੇ?
ਮੁੱਖ ਮਹਿਮਾਨ ਸਾਰੇ ਆਪਣੇ ਭਰਾ ਨੇ, ਸਾਰੇ ਸੇਵਾਦਾਰ ਆ।
ਤੇ ਸਾਰੇ ਸੇਵਾਦਾਰ ਨੇ।
ਹਾਂ।
ਤੇ ਇਹ ਜਿਹੜਾ ਤੁਸੀਂ ਭੰਡਾਰਾ ਕੀਤਾ, ਇਹਦੇ ਵਿੱਚ ਜਗਰਾਤਾ ਵਗੈਰਾ ਵੀ ਕਰਾਇਆ ਕੋਈ, ਯਾਨੀ ਕਿ ਸੂਫੀ ਸੰਤ ਵੀ ਆਏ ਸੀ ਇਹਦੇ ਵਿੱਚ?
ਹਾਂਜੀ।
ਕੋਈ ਸੂਫੀ ਸੰਤ ਵੀ ਆਏ ਸੀ ਜਿਹੜੇ ਜਗਰਾਤਾ ਕਰਾਏ ਸੀ, ਕੋਈ ਕਵਾਲ ਵਗੈਰਾ?
ਨਹੀਂ, ਕਵਾਲ ਵਗੈਰਾ ਅਗਲੇ ਸਾਲ ਤੋਂ ਹੋਊਗਾ ਸ਼ੁਰੂ।
ਹੁਣ ਅੱਗੇ ਲਈ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅੱਗੇ ਤੋਂ ਲੋਕਾਂ ਨੂੰ ਇਹੀ ਮੈਸੇਜ ਦੇਵਾਂਗੇ ਅਸੀਂ ਕਿ ਵੀ ਤੁਸੀਂ ਆਪਣਾ ਸੇਵਾ ਕਰੋ, ਜਿਹੜਾ ਵੀ ਜਿਹਨੂੰ ਮੰਨਦਾ ਵਾ ਹਰ ਤਰੀਕੇ ਨਾਲ ਆਪਣਾ ਉਹੀ ਆਪਣੇ ਸਮਾਜ ਦੀ ਆਪਣੇ ਸੇਵਾ ਕਰੇ ਅਤੇ ਆਪਣੇ ਰੱਬ ਦੀ ਜਿਹਨੂੰ ਜੋ ਮੰਨਦਾ ਵਾ ਉਸ ਤਰੀਕੇ ਨਾਲ ਆਪਣਾ ਕਰੀ ਜਾਵੇ ਸੇਵਾ।
ਤੁਹਾਡੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ ਆ?
ਸਾਡੇ ਵੱਲੋਂ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਅਤੇ ਜਿਹੜੇ ਸਮਾਜ ਦੇ ਜਿਹੜੇ ਆਪਣੇ ਗਰੀਬ ਪਰਿਵਾਰ ਆ, ਉਹਨਾਂ ਦੀ ਸੇਵਾ ਅਸੀਂ ਕਰਦੇ ਹਾਂ। ਹਰ ਸਾਲ, ਸਾਲ ਦੇ ਵਿੱਚ ਦੋ ਵਾਰ ਕਰਦੇ ਹਾਂ ਅਤੇ ਭੰਡਾਰਾ ਲਾਉਂਦੇ ਹਾਂ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੋਗੇ ਜਿਹੜੇ ਨਸ਼ੇ ਨੂੰ ਲੈ ਕੇ ਜੋ ਧਾਰਮਿਕ ਸਥਾਨ ਦਾ ਨਾਮ ਹੀ ਜਦੋਂ ਸਮਝ ਲਓ ਕਿ ਖਤਮ ਹੋ ਚੁੱਕਾ, ਉਹਨਾਂ ਨੂੰ ਕੀ ਮੈਸੇਜ ਦੋਗੇ?
ਅਸੀਂ ਤਾਂ ਇਹ ਮੈਸੇਜ ਦੇਵਾਂਗੇ ਕਿ ਬਈ ਨਸ਼ਾ ਛੱਡ ਕੇ ਵੀ ਇਸ ਪਰਮਾਤਮਾ ਵੱਲ ਆਪਾਂ ਲੋ ਲਾਈਏ ਅਤੇ ਗਲਤ ਸੰਗਤ ਨੂੰ ਛੱਡੀਏ ਅਤੇ ਗਲਤ ਰਸਤੇ 'ਤੇ ਨਾ ਚੱਲੀਏ।
ਮੇਰਾ ਨਾਮ ਐਡਵੋਕੇਟ ਅਵਦੇਸ਼ ਚੌਰਸੀਆ, ਮੈਂ ਲੁਧਿਆਣੇ ਤੋਂ ਹਾਂ ਅਤੇ ਲੁਧਿਆਣਾ ਸੈਸ਼ਨ ਕੋਰਟ ਦੇ ਵਿੱਚ।
ਆ ਜਿਹੜਾ ਲੰਗਰ ਲਗਾਇਆ ਗਿਆ, ਕਿਹੜੀ ਜਗ੍ਹਾ ਤੇ ਲਗਾਇਆ ਗਿਆ ਔਰ ਕਿਸ ਚੀਜ਼ ਦਾ ਲਗਾਇਆ ਗਿਆ?
ਇਹ ਬਾਬਾ ਗੋਗਾ ਪੀਰ ਜੀ ਦਾ ਲੰਗਰ ਲਾਇਆ ਗਿਆ ਹਰ ਸਾਲ ਦੀ ਤਰ੍ਹਾਂ, ਅਤੇ ਹਰ ਸਾਲ ਦੀ ਤਰ੍ਹਾਂ ਆਪਣੇ ਰਾਹੁਲ ਬਾਬਾ ਜੀ ਇੱਥੇ ਲੰਗਰ ਲਾਉਂਦੇ ਨੇ ਈਡਬਲਐਸ ਕਲੋਨੀ ਦੇ ਵਿੱਚ, ਅਤੇ ਬਹੁਤ ਹੀ ਸੰਗਤਾਂ ਇੱਥੇ ਲੰਗਰ ਬੜੀ ਸ਼ਰਧਾ ਪੂਰਵਕ ਛਕਦੇ ਨੇ ਅਤੇ ਗੋਗਾ ਪੀਰ ਜੀ ਦੀ ਪੂਰੀ ਕਿਰਪਾ ਹੈਗੀ ਹੈ ਇੱਥੇ।